ਤਹਿਰੀਕ ਦੇ ਪੰਨਿਆਂ ਉੱਤੇ ਫਤਿਹ ਲਿਖ ਦਿਓ, ਯਾਦ ਕਰਨਗੇ ਲੋਕੀ ਆਪਣੇ ਪਤੇ ਲਿਖ ਦਿਓ। ਲਿਖ ਕੇ ਸਾਰੇ ਨਾਮ ਅੱਗੇ ਲਿਖ ਦਿਓ, ਯਾਦ ਕਰਨਗੇ ਲੋਕੀ ਆਪਣੇ ਪਤੇ ਲਿਖ ਦਿਓ। ਵਿਰਾਸਤੀ ਚੌਂਕੀ ਆਪਾਂ ਇਸ ਜਗ੍ਹਾ ਦੇ ਉੱਤੇ ਦੇਖ ਰਹੇ ਹਾਂ, ਜਿਸ ਚੌਂਕੀ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਖਾਲਸਾ ਰਾਜ ਦੇ ਨਿਸ਼ਾਨ ਦੇ ਰੂਪ ਦੇ ਵਿੱਚ ਇੱਥੇ ਲਵਾਇਆ ਸੀ, ਜਿਹੜੀਆਂ ਗਈਆਂ ਸੀ। ਉਸ ਸਮੇਂ ਦਾ ਜਿਹੜਾ ਨਿਸ਼ਾਨ ਸਾਹਿਬ ਅੱਜ ਵੀ ਇਸ ਜਗ੍ਹਾ ਦੇ ਉੱਤੇ ਮੌਜੂਦ ਖੜਾ ਕਿ ਇਹ ਨਿਸ਼ਾਨੀ ਹੈ ਕਿਸੇ ਪੰਜਾਬ ਕੇ ਕਿਰਦਾਰ ਕੀ, ਵਤਨ ਪੇ ਲੁਟੇ ਹੁਏ ਰਣਜੀਤ ਸਿੰਘ ਸਰਦਾਰ ਕੀ। ਇਹ ਪਹਾੜੀ ਨੂੰ Maharaja Ranjit Singh National Heritage Hill Park ਦਾ ਦਰਜਾ 2001 ਦੇ ਵਿੱਚ। ਵੀਡੀਓ ਦੇ ਪਿਛਲੇ ਭਾਗ 'ਚ ਆਪਾਂ ਨੇ ਨਾ ਮਹਾਰਾਜਾ ਰਣਜੀਤ ਸਿੰਘ ਹੈਰੀਟੇਜ ਪਾਰਕ, ਜਿਹੜਾ ਰੋਪੜ ਦੇ ਵਿੱਚ ਹੈੱਡ ਵਰਕਸ ਦੇ ਬਿਲਕੁਲ ਉੱਪਰ ਬਣਿਆ ਹੋਇਆ, ਉਹ ਦੇਖਿਆ ਸੀ। ਕੋਸ਼ਿਸ਼ ਕੀਤੀ ਆ ਮੈਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਫਿਲਮਾ ਕੇ ਉਸ ਜਗ੍ਹਾ ਤੇ ਕੁਝ ਚੰਗੇ ਪੱਖ ਦਿਖਾਉਣ ਦੀ। ਇੱਥੇ ਮੈਂ ਬੜੇ ਅਫਸੋਸ ਨਾਲ ਕਹਿ ਰਿਹਾ ਕਿ ਉਸ ਜਗ੍ਹਾ ਨੂੰ ਉਸ ਢੰਗ ਨਾਲ ਨਹੀਂ ਵਰਤਿਆ ਜਾ ਰਿਹਾ, ਨਹੀਂ ਰੱਖਿਆ ਜਾ ਰਿਹਾ, ਕਿਉਂਕਿ ਉਹਨੂੰ ਇੱਕ ਨੈਸ਼ਨਲ ਹੈਰੀਟੇਜ ਸਾਈਟ ਦਾ ਦਰਜਾ ਜਿਹੜਾ ਉਹ ਦਿੱਤਾ ਗਿਆ। ਆਪਾਂ ਨੂੰ ਵੀ ਉਹਦੀ ਜਿਹੜੀ ਸਾਫ਼ ਸਫਾਈ, ਪਵਿੱਤਰਤਾ ਜਾਂ ਕੁਦਰਤ ਨਾਲ ਜਿਹੜੇ ਪਿਆਰ ਕਰਨ ਵਾਲੇ ਵਿਅਕਤੀ ਆ, ਜਿਵੇਂ ਉਹ ਪਿਆਰ ਕਰਦੇ ਆ ਨੇਚਰ ਨੂੰ ਜਾਂ ਕੁਦਰਤ ਨੂੰ, ਉਸ ਢੰਗ ਨਾਲ ਆਪਾਂ ਨੂੰ ਵੀ ਉਹ ਜਗ੍ਹਾ ਨੂੰ ਉਸੇ ਤਰੀਕੇ ਨਾਲ ਵਰਤਣਾ ਚਾਹੀਦਾ। ਉਸ ਤੋਂ ਬਾਅਦ ਆਪਾਂ ਨੇ ਨਾ ਇੱਥੇ ਵਿਰਾਸਤੀ ਚੌਂਕੀ ਦੇਖਣੀ ਸੀ, ਜਿਹੜੀ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਕ ਨਿਸ਼ਾਨ ਸਾਹਿਬ ਲਾ ਕੇ ਹੱਦ ਨਿਰਧਾਰਤ ਕੀਤੀ ਸੀ, ਜਦੋਂ ਉਹਨਾਂ ਦੀ ਸੰਧੀ ਹੋਈ ਆ ਲਾਰਡ ਵਿਲੀਅਮ ਬੈਂਟਿੰਕ ਨਾਲ ਈਸਟ ਇੰਡੀਆ ਕੰਪਨੀ ਦੇ ਵਿੱਚ। ਇੱਕ ਪਾਸੇ ਸਰਦਾਰਾਂ ਦਾ ਰਾਜ, ਦੂਜੇ ਪਾਸੇ ਈਸਟ ਇੰਡੀਆ ਕੰਪਨੀ ਦਾ ਰਾਜ ਸੀ। ਕੁਝ ਇਸ ਤਰ੍ਹਾਂ ਦੇ ਬੋਰਡ ਆਪਾਂ ਨੂੰ ਹੈੱਡ ਵਰਕਸ ਤੋਂ ਜਦੋਂ ਆਪਾਂ ਸਾਈਡ ਤੇ ਆਉਂਦੇ ਆ ਤਾਂ ਆਪਾਂ ਨੂੰ ਲੱਗੇ ਹੋਏ ਦਿਖ ਜਾਂਦੇ ਆ। ਵਿਰਾਸਤੀ ਚੌਂਕੀ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ। ਇਹ ਉੱਚੀ ਪਹਾੜੀ ਦੇ ਉੱਪਰ ਦੀ ਹੋ ਕੇ ਹੀ ਵਿਰਾਸਤੀ ਚੌਕੀ ਵੱਲ ਨੂੰ ਵਧਿਆ ਜਾਂਦਾ। ਬਹੁਤ ਸੋਹਣਾ ਗੇਟ ਵਿਰਾਸਤੀ ਚੌਂਕੀ ਦੇ ਬਾਹਰ ਆ ਜਿਹੜਾ ਉਹ ਬਣਾਇਆ ਗਿਆ, ਜਿਹਦੇ ਉੱਤੇ ਸਰਦਾਰ ਜੱਸਾ ਸਿੰਘ ਰਾਮਗੜੀਆ, ਅਕਾਲੀ ਬਾਬਾ ਫੂਲਾ ਸਿੰਘ ਜੀ, ਜਰਨੈਲ ਸਿੰਘ, ਬਾਬਾ ਹਰੀ ਸਿੰਘ ਨਲੂਆ ਜੀ, ਮਹਾਰਾਜਾ ਰਣਜੀਤ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਆਦਿ ਯੋਧਿਆਂ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਬਣਾਈਆਂ ਗਈਆਂ ਨੇ। ਰੋਡ ਲੋਕੇਸ਼ਨ ਦੀ ਜੇ ਮੈਂ ਗੱਲ ਕਰਾਂ ਤਾਂ ਮੇਰੇ ਇਸ ਪਾਸੇ ਰੋਪੜ ਆ ਤੇ ਇਹ ਰੋਡ ਅੱਗੇ ਨੰਗਲ ਵੱਲ ਨੂੰ ਜਾ ਰਿਹਾ ਨੂਰਪੁਰ ਬੇਦੀ ਹੋ ਕੇ। ਬਾਕੀ ਆਪਾਂ ਹੁਣ ਉੱਤੇ ਵਿਰਾਸਤੀ ਚੌਂਕੀ ਵੱਲ ਨੂੰ ਚੱਲਦੇ ਆਂ, ਦੇਖਦੇ ਆਂ ਤੇ ਤੁਹਾਡੇ ਨਾਲ ਜਿਹੜੀ ਇਸ ਜਗ੍ਹਾ ਬਾਰੇ ਜਾਣਕਾਰੀ ਆ, ਜੋ ਆਪਾਂ ਨੂੰ ਇੱਥੋਂ ਸਰੋਤਾਂ ਤੋਂ ਪਤਾ ਲੱਗੀ ਆ, ਉਹਦੇ ਬਾਰੇ ਸਾਂਝ ਪਾਉਂਦੇ ਆ। ਵਿਰਾਸਤੀ ਚੌਂਕੀ ਦੇ ਜਦੋਂ ਆਪਾਂ ਸ਼ੁਰੂਆਤ ਕਰਦੇ ਆ ਪੌੜੀਆਂ ਦੀ, ਤਾਂ ਉੱਥੇ ਖਾਲਸਾ ਰਾਜ ਨੂੰ ਨਿਰਧਾਰਤ ਕਰਦਾ ਇੱਕ ਨਕਸ਼ਾ ਵੀ ਬਣਾ ਕੇ ਲਾਇਆ ਹੋਇਆ। ਕਿਵੇਂ ਇੱਕ ਪਾਸੇ ਜੰਮੂ ਕਸ਼ਮੀਰ ਦੀਆਂ ਹੱਦਾਂ ਤੱਕ ਛੂੰਹਦਾ ਸੀ ਖਾਲਸਾ ਰਾਜ, ਦੂਜੇ ਪਾਸੇ ਪਿਸ਼ਾਵਰ ਤੱਕ, ਤੇ ਇਸ ਜਗ੍ਹਾ ਤੇ ਰੋਪੜ ਈਸਟ ਇੰਡੀਆ ਕੰਪਨੀ ਤੇ ਸਰਕਾਰੇ ਖਾਲਸਾ ਦਾ ਜਿਹੜਾ ਰਾਜ ਆ ਉਹ ਨਿਰਧਾਰਤ ਕੀਤਾ ਗਿਆ ਸੀ।
ਬਾਕੀ ਅੱਗੇ ਇਹ ਰਸਤਾ ਉੱਤੇ ਚੌਂਕੀ ਵੱਲ ਨੂੰ ਜਾ ਰਿਹਾ, ਆਪਾਂ ਚੌਂਕੀ ਤੇ ਚੱਲਦੇ ਹਾਂ ਤੇ ਉੱਥੇ ਜਾ ਕੇ ਤੁਹਾਡੇ ਨਾਲ ਕੁਝ ਹੋਰ ਜਿਹੜੀ ਇਸ ਜਗ੍ਹਾ ਦੇ ਤੱਥ ਨੇ ਉਹ ਸਾਂਝੇ ਕਰਦੇ ਹਾਂ। ਹੇਠਾਂ ਜਿੱਥੋਂ ਆਪਾਂ ਵਿਰਾਸਤੀ ਚੌਂਕੀ ਦੀ ਸ਼ੁਰੂਆਤ ਵਾਲੇ ਬੋਰਡ ਦੇਖੇ ਸੀ, ਉੱਥੋਂ ਥੋੜਾ ਟਰੈਕ ਕਰਕੇ ਆਪਾਂ ਹੁਣ ਉੱਪਰ ਵਿਰਾਸਤੀ ਚੌਂਕੀ ਵਾਲੀ ਜਗ੍ਹਾ ਤੇ ਪਹੁੰਚ ਗਏ ਹਾਂ। ਥੋੜੀਆਂ ਜਿਹੀਆਂ ਪੌੜੀਆਂ ਹੋਰ ਨੇ ਇਸ ਤੋਂ ਉੱਪਰ ਜਾਣ ਲਈ, ਕਾਫੀ ਉਚਾਈ ਤੇ ਆ ਜਗ੍ਹਾ। ਤੇ ਇੱਧਰ ਵਾਲੇ ਪਾਸੇ ਵੀ ਤੁਸੀਂ ਦੇਖ ਰਹੇ ਹੋ ਪਹਾੜ, ਇੱਧਰ ਵੀ ਉੱਚੀ ਚੋਟੀ, ਜਿਹੜੀ ਚੋਟੀ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਰਕਾਰੇ ਖਾਲਸਾ ਦਾ ਨਿਸ਼ਾਨ ਸਾਹਿਬ ਆ ਜਿਹੜਾ ਉਹ ਬੁਲੰਦ ਕਰਿਆ ਸੀ। ਯਹ ਨਿਸ਼ਾਨੀ ਹੈ ਕਿਸੀ ਕਿਰਦਾਰ ਕੀ, ਦੇਸ਼ ਪਰ ਲੁਟੇ ਹੁਏ ਰਣਜੀਤ ਸਿੰਘ ਸਰਦਾਰ ਕੀ। ਪਿੱਛੇ ਜੋ ਤੁਸੀਂ ਵਿਰਾਸਤੇ ਖਾਲਸਾ ਚੌਂਕੀ ਦੇਖ ਰਹੇ ਹੋ, ਉਸੇ ਸਰਕਾਰੇ ਖਾਲਸਾ ਦੀ ਨਿਸ਼ਾਨੀ, ਉਸੇ ਸਰਕਾਰੇ ਖਾਲਸਾ ਰਾਜ ਦੀ ਨਿਸ਼ਾਨੀ ਦਾ ਪ੍ਰਤੀਕ ਪਿੰਡ ਆਸਰੋ ਰੋਪੜ ਦੇ ਜਿਹੜਾ ਬਿਲਕੁਲ ਹੀ ਨੇੜੇ ਸਤਲੁਜ ਹੈੱਡ ਵਰਕਸ ਦੇ ਬਿਲਕੁਲ ਹੀ ਨਾਲੋਂ ਨਾਲ ਬਣਿਆ ਹੋਇਆ। 1839 ਈਸਵੀ ਦੇ ਵਿੱਚ ਦੋ ਮਹਾਸ਼ਕਤੀਆਂ ਦੀ ਆਪਸ ਦੇ ਵਿੱਚ ਸੰਧੀ ਹੁੰਦੀ ਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਰਕਾਰੇ ਖਾਲਸਾ ਰਾਜ ਦੀ ਤੇ ਈਸਟ ਇੰਡੀਆ ਕੰਪਨੀ ਵੱਲੋਂ ਉਹਨਾਂ ਦੇ ਗਵਰਨਰ ਲਾਰਡ ਵਿਲੀਅਮ ਬੈਂਟਿਕ ਦੇ ਵਿਚਕਾਰ ਜਿਹੜੀ ਸੰਧੀ ਹੁੰਦੀ ਆ। ਆਪਾਂ ਇਸ ਸਮੇਂ ਉਸ ਜਗ੍ਹਾ ਤੇ ਆ, ਉਸ ਵਿਰਾਸਤੀ ਚੌਂਕੀ ਤੇ ਆ, ਕਿਉਂਕਿ ਇਤਿਹਾਸ ਦੀ ਵਾਰਤਾ ਕੁਛ ਇਸ ਤਰ੍ਹਾਂ ਸੁਣਦੇ ਆ, ਜਦੋਂ ਦੋਨੋਂ ਮਹਾਸ਼ਕਤੀਆਂ, ਦੋਨੋਂ ਮਹਾਸ਼ਕਤੀਸ਼ਾਲੀ ਰਾਜ ਆਪਸ ਦੇ ਵਿੱਚ ਸੰਧੀ ਕਰਨ ਲਈ ਇਕੱਠੇ ਹੁੰਦੇ ਨੇ ਤਾਂ ਇਸ ਜਗ੍ਹਾ ਨੂੰ ਚੁਣਿਆ ਜਾਂਦਾ। ਦੱਸਿਆ ਜਾਂਦਾ ਮਹਾਰਾਜਾ ਰਣਜੀਤ ਸਿੰਘ ਜੀ ਉਸ ਸਮੇਂ ਲਾਹੌਰ ਵਾਲੀ ਸਾਈਡ ਤੋਂ ਆਏ ਸੀ। ਮੇਰੇ ਇਸ ਪਾਸੇ ਜਿਹੜੇ ਤੁਸੀਂ ਇਹ ਪਰਬਤਾਂ ਦੀ ਲੜੀ ਜਾਂ ਮਾਲਾ ਦੇਖ ਰਹੇ ਹੋ, ਜਲੰਧਰ, ਪਠਾਨਕੋਟ, ਹੁਸ਼ਿਆਰਪੁਰ ਵੱਲ ਦਾ ਇਹ ਇਲਾਕਾ ਨਿਕਲ ਜਾਂਦਾ ਤੇ ਜਿਹੜੇ ਗਵਰਨਰ ਸੀਗੇ ਲਾਰਡ ਵਿਲੀਅਮ ਬੈਂਟਿਕ, ਉਹ ਇਸ ਪਾਸਿਓਂ ਰੋਪੜ ਇਸ ਜਗ੍ਹਾ ਦੇ ਉੱਤੇ ਆਉਂਦੇ ਨੇ। ਸਰਕਾਰੇ ਖਾਲਸਾ ਜਦੋਂ ਇੱਥੇ ਪਹੁੰਚ ਜਾਂਦੀ ਆ ਮਹਾਰਾਜਾ ਰਣਜੀਤ ਸਿੰਘ ਜੀ, ਤਾਂ ਫੌਜਾਂ ਨੂੰ ਇਸ ਉੱਚੀ ਜਗ੍ਹਾ ਦੇ ਉੱਤੇ ਤੈਨਾਤ ਕੀਤਾ ਜਾਂਦਾ ਇੱਕ ਫੌਜੀ ਛਾਉਣੀ ਦੇ ਰੂਪ 'ਚ। ਇੱਥੇ ਤੋਪਾਂ ਵੀ ਬੀੜੀਆਂ ਗਈਆਂ ਸੀ। ਉਸ ਸਮੇਂ ਦਾ ਜਿਹੜਾ ਨਿਸ਼ਾਨ ਸਾਹਿਬ ਅੱਜ ਵੀ ਇਸ ਜਗ੍ਹਾ ਦੇ ਉੱਤੇ ਮੌਜੂਦ ਖੜਾ ਸਰਕਾਰੇ ਖਾਲਸਾ ਦਾ। ਆਪਾਂ ਵਿਸ਼ੇਸ਼ ਤੌਰ ਤੇ ਇਸ ਚੌਂਕੀ ਨੂੰ, ਇਸ ਜਗ੍ਹਾ ਨੂੰ ਤੁਹਾਡੇ ਨਾਲ ਇੱਥੇ ਸਾਂਝੀ ਕਰਨ ਲਈ ਪਹੁੰਚੇ ਹਾਂ। ਕਾਫੀ ਲੰਬੇ ਸਮੇਂ ਤੋਂ ਜਿਹੜਾ ਇਸ ਜਗ੍ਹਾ ਦੇ ਰੱਖ ਰਖਾਓ ਦੀ ਆਪਾਂ ਮੀਡੀਆ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਗੱਲਬਾਤ ਦੇਖਦੇ ਆ ਰਹੇ ਹਾਂ, ਸੁਣਦੇ ਆ ਰਹੇ ਹਾਂ। ਹੁਣ ਇਹ ਜਗ੍ਹਾ ਕਾਫੀ ਮੇਨਟੇਨਡ ਆ। 2001 ਸਨ ਦੇ ਵਿੱਚ ਇਸ ਜਗ੍ਹਾ ਨੂੰ ਦੁਬਾਰਾ ਇਨੋਗ੍ਰੇਟ ਕੀਤਾ ਗਿਆ, ਲੱਭਿਆ ਗਿਆ ਸੀ, ਕਿਉਂਕਿ ਇੰਨਾ ਪੁਰਾਣਾ ਇਤਿਹਾਸ ਹੋ ਗਿਆ ਸੀ। ਕਈ ਵਾਰ ਜਿਹੜੀਆਂ ਪੁਰਾਤਨ ਜਗ੍ਹਾਵਾਂ ਨੇ ਉਹ ਇਤਿਹਾਸਿਕ ਪੱਖਾਂ ਤੋਂ ਜਾਂ ਦੇਖਣ ਦੇ, ਲੱਭਣ ਦੇ ਨਜ਼ਰੀਏ ਤੋਂ ਕੁਝ ਦੂਰ ਰਹਿ ਜਾਂਦੀਆਂ ਨੇ। ਕਾਫੀ ਸੁਹਿਰਦ ਸੰਸਥਾਵਾਂ ਨੇ, ਕੁਝ ਖਾਸ ਵਿਅਕਤੀਆਂ ਨੇ ਇਸ ਜਗ੍ਹਾ ਨੂੰ ਲੱਭਿਆ ਤੇ ਅੱਜ ਸਰਕਾਰੇ ਖਾਲਸਾ ਦੀ ਇਹ ਚੌਂਕੀ ਆਪਣੇ ਵਿੱਚ ਸਵਾਇਮਾਨ ਬਣੀ ਹੋਈ ਆ। ਉੱਪਰਲੇ ਪਾਸੇ ਤੁਸੀਂ ਪੱਕਾ ਨਿਸ਼ਾਨ ਸਾਹਿਬ ਝੂਲਦਾ ਦੇਖ ਰਹੇ ਹੋ। ਉਸ ਸਮੇਂ ਇੱਥੇ ਨਾ ਫੌਜੀ ਚੌਂਕੀਆਂ ਸੀਗੀਆਂ। 1839 ਦੇ ਵਿੱਚ ਜਦੋਂ ਸਰਕਾਰੇ ਖਾਲਸਾ ਇਸ ਜਗ੍ਹਾ ਤੇ ਪਹੁੰਚਦੀ ਆ, ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ 1947 ਦੇ ਵਿੱਚ ਤੇ ਉਸ ਸਮੇਂ ਤੋਂ ਥੋੜਾ ਸਮਾਂ ਪਹਿਲਾਂ ਇਸ ਜਗ੍ਹਾ ਦੇ ਉੱਤੋਂ ਉਹਨਾਂ ਸਾਰੀਆਂ ਨਿਸ਼ਾਨੀਆਂ ਨੂੰ ਮਿਟਾ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ। ਪਰ ਇਹ ਜਿਹੜਾ ਨਿਸ਼ਾਨ ਸਾਹਿਬ ਝੂਲ ਰਿਹਾ, ਇਹ ਨਿਸ਼ਾਨ ਸਾਹਿਬ ਅਸ਼ਟ ਧਾਤੂ ਦਾ ਬਣਿਆ ਹੋਇਆ ਮਜ਼ਬੂਤ ਨਿਸ਼ਾਨ ਸਾਹਿਬ ਹੋਣ ਕਰਕੇ ਅੱਜ ਵੀ ਇਹ ਆਪਣੇ ਵਿਚਕਾਰ ਆ, ਦੇਖਣ ਲਈ ਆਪਣੇ ਵਿਚਕਾਰ ਸਥਿਤ ਆ। ਇਸ ਵੀਡੀਓ ਦੇ ਜ਼ਰੀਏ ਮੈਂ ਆਪਣੇ ਆਪ ਨੂੰ ਅੱਜ ਖੁਸ਼ਨਸੀਬ, ਵਡਭਾਗਾ ਮਹਿਸੂਸ ਕਰ ਰਿਹਾ ਕਿ ਸਰਕਾਰੇ ਖਾਲਸਾ ਰਾਜ ਦੀ ਇੱਕੋ ਇੱਕ ਇਕਲੌਤੀ ਨਿਸ਼ਾਨੀ ਜਿਹੜੀ ਆਪਣੇ ਵਿਚਕਾਰ ਸਥਿਤ ਆ, ਅੱਜ ਆਪਾਂ ਤੁਹਾਡੇ ਨਾਲ ਉਸ ਵੀਡੀਓ ਦੀ, ਉਸ ਜਗ੍ਹਾ ਦੀ ਸਾਂਝ ਪਾ ਰਹੇ ਹਾਂ। ਧੰਨਵਾਦ ਆ ਤੁਹਾਡਾ ਸਾਰੇ ਵਿਊਅਰਸ ਦਾ, ਤੁਹਾਡਾ ਸਾਰੇ ਸਬਸਕ੍ਰਾਈਬਰਸ ਦਾ, ਜਿਨ੍ਹਾਂ ਦੀ ਸਪੋਰਟ ਨਾਲ, ਹੱਲਾਸ਼ੇਰੀ ਨਾਲ ਆਪਾਂ ਅਜਿਹੀਆਂ ਜਗ੍ਹਾਵਾਂ ਦੇਖ ਰਹੇ ਹਾਂ ਤੇ ਫਿਲਮਾ ਕੇ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਆਪਣੀ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ। ਬਾਕੀ ਇਸ ਸਮੇਂ ਮੈਂ ਰੋਪੜ ਹੈੱਡਵਰਕਸ, ਜਿਹੜਾ ਸਤਲੁਜ ਦਰਿਆ, ਉਸ ਤੋਂ ਇਹ ਜਗ੍ਹਾ ਕਾਫੀ ਉੱਚੇ ਵਾਲੇ ਪਾਸੇ ਆ। ਇਹ ਸਾਹਮਣੇ ਵਾਲੇ ਪਾਸੇ ਮੈਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਿਹਾ। ਇਹ ਉਹੀ ਪੁਲ ਆ ਰਿਹਾ ਜਿਹੜਾ ਰੋਪੜ ਵੱਲੋਂ ਆ ਰਿਹਾ ਤੇ ਸਾਹਮਣੇ ਜੋ ਤੁਸੀਂ ਘੁੱਗ ਵਸਿਆ ਨਗਰ ਦੇਖ ਰਹੇ ਹੋ ਰੋਪੜ, ਤੇ ਅੱਗੇ ਉਸ ਤੋਂ ਬਾਅਦ ਖਰੜ, ਚੰਡੀਗੜ੍ਹ ਦਾ ਜੋ ਇਲਾਕਾ ਉਹ ਆ ਜਾਂਦਾ। ਇਹ ਇਲਾਕਾ ਉੱਚੇ ਪਹਾੜਾਂ ਦੇ ਨਾਲ ਘਿਰਿਆ ਹੋਇਆ, ਕੁਦਰਤ ਦੀ ਗੋਦ ਦੇ ਵਿੱਚ ਬਹੁਤ ਹੀ ਚੰਗੀ ਤੇ ਪੁਰਾਤਨ ਯਾਦ ਨੂੰ ਸਮੋਈ ਬੈਠਾ। ਇੱਥੇ ਹੀ ਇੱਕ ਸ਼ਾਇਰ ਦੀਆਂ ਕੁਝ ਸਤਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਇਸ ਤਹਿਰੀਕ ਦੇ ਪੰਨਿਆਂ ਉੱਤੇ ਫਤਿਹ ਲਿਖ ਦਿਓ, ਯਾਦ ਕਰਨਗੇ ਲੋਕੀ ਆਪਣੇ ਪਤੇ ਲਿਖ ਦਿਓ। ਲਿਖ ਕੇ ਸਾਰੇ ਨਾਮ ਅੱਗੇ ਲਿਖ ਦਿਓ, ਯਾਦ ਕਰਨਗੇ ਲੋਕੀ ਆਪਣੇ ਪਤੇ ਲਿਖ ਦਿਓ। ਇਹ ਉਹੀ ਮਹਾਨ ਵਿਰਾਸਤੀ ਚੌਂਕੀ ਆਪਾਂ ਇਸ ਜਗ੍ਹਾ ਦੇ ਉੱਤੇ ਦੇਖ ਰਹੇ ਹਾਂ, ਜਿਸ ਚੌਂਕੀ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਖਾਲਸਾ ਰਾਜ ਦੇ ਨਿਸ਼ਾਨ ਦੇ ਰੂਪ ਦੇ ਵਿੱਚ ਇੱਥੇ ਲਵਾਇਆ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਖੁਸ਼ਹਾਲ ਰਾਜ ਤੇ ਸਰਕਾਰੇ ਖਾਲਸਾ ਦੀ ਇਕਲੌਤੀ ਨਿਸ਼ਾਨੀ ਵਿਰਾਸਤੀ ਚੌਂਕੀ ਰੋਪੜ ਸ਼ਹਿਰ ਤੁਹਾਡੀ ਵੀਡੀਓ ਸਕਰੀਨ ਤੇ ਆ। ਤੇ ਇੱਥੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਪੱਥਰ ਵੀ ਲਾਇਆ ਹੋਇਆ, ਜਿਹਦੇ ਉੱਤੇ ਇਸ ਜਗ੍ਹਾ ਦਾ ਜੋ ਇਤਿਹਾਸ ਆ ਜਾਂ ਆਸਰੋ ਪਿੰਡ ਦੀ ਇਹ ਘਟਨਾ, ਉਹ ਸਾਂਝੀ ਵੀ ਕੀਤੀ ਗਈ ਆ। ਅੱਗੇ ਵੀਡੀਓ ਸਕਰੀਨ ਦੇ ਉੱਤੇ ਉਹੀ ਘਟਨਾ ਤੁਹਾਡੀ ਵੀਡੀਓ ਸਕਰੀਨ ਤੇ। ਇੱਥੇ ਬਹੁਤ ਹੀ ਸੁੰਦਰ ਪੱਥਰ ਦੇ ਉੱਤੇ ਆਸਰੋ ਪਿੰਡ ਦੀ ਜਿਹੜੀ ਪਹਾੜੀ ਆ, ਮਹਾਰਾਜਾ ਰਣਜੀਤ ਸਿੰਘ ਜੀ ਨੇ ਹਿੰਦੁਸਤਾਨ ਦੇ Governor General Lord William Bentinck ਨਾਲ ਜਿਹੜੀ ਮੁਲਾਕਾਤ ਕੀਤੀ ਆ, ਉਹਦੀ ਚਰਚਾ ਇੱਥੇ ਲਿਖੀ ਗਈ ਆ। 1849 ਈਸਵੀ ਵਿੱਚ ਪੰਜਾਬ ਅਤੇ ਅੰਗਰੇਜ਼ੀ ਰਾਜ ਦੇ ਕਬਜ਼ੇ ਤੋਂ ਬਾਅਦ ਚੌਂਕੀ ਢਾਹ ਦਿੱਤੀ ਗਈ ਸੀ, ਪਰ ਝੰਡੇ ਦਾ ਜੋ ਇੱਥੇ ਨਿਸ਼ਾਨ ਆ, ਜੋ ਡੰਡਾ, ਉਹ ਅਸ਼ਟ ਧਾਤੂ ਦਾ ਬਣਿਆ ਹੋਣ ਕਰਕੇ ਇਸ ਜਗ੍ਹਾ ਦੇ ਉੱਤੇ ਬਚਿਆ ਰਹਿ ਗਿਆ। ਆਜ਼ਾਦੀ ਦੇ ਮੋਢੀ ਸੰਗਰਾਮੀ ਇੱਥੇ ਆ ਕੇ ਆਜ਼ਾਦੀ ਦੇ ਝੰਡੇ ਨੂੰ ਲਹਿਰਾਉਣ ਦਾ ਮੁੜ ਪ੍ਰਣ ਕਰਦੇ ਰਹੇ ਨੇ, ਕਿਸੇ ਦੇਸ਼ ਭਗਤ ਦੇ ਝੰਡੇ ਹੇਠਾਂ ਇਕੱਠੇ ਹੋ ਕੇ। ਜਿਵੇਂ ਆਪਾਂ ਸ਼ੁਰੂਆਤ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਇਹ ਨਿਸ਼ਾਨੀ ਹੈ ਕਿਸੀ ਪੰਜਾਬ ਕੇ ਕਿਰਦਾਰ ਕੀ, ਵਤਨ ਪੇ ਲੁਟੇ ਹੁਏ ਰਣਜੀਤ ਸਿੰਘ ਸਰਦਾਰ ਕੀ। ਇਹ ਪਹਾੜੀ ਨੂੰ Maharaja Ranjit Singh National Heritage Hill Park ਦਾ ਦਰਜਾ 2001 ਦੇ ਵਿੱਚ Punjab Heritage and Education Foundation ਆ ਜੋ, ਉਹਦੇ ਯਤਨਾਂ ਸਦਕਾ, ਸਹਿਯੋਗ ਸਦਕਾ ਮਿਲਿਆ ਸੀ। ਨੈਸ਼ਨਲ ਹੈਰੀਟੇਜ ਹਿੱਲ ਪਾਰਕ ਦਾ ਦਰਜਾ ਇਸ ਸਥਾਨ ਨੂੰ ਮਿਲਿਆ ਸੀ। ਸਾਹਮਣੇ ਪਿੱਛੇ ਵਾਲੇ ਪਾਸੇ ਤੁਸੀਂ ਉਹੀ ਰੋਪੜ ਹੈੱਡਵਰਕਸ ਦੇਖ ਰਹੇ ਹੋ। ਆਉਂਦੇ ਜਾਂਦੇ ਸੈਲਾਨੀ ਇਸ ਜਗ੍ਹਾ ਦੇ ਉੱਤੇ ਆਉਂਦੇ ਆ। ਅੱਜ ਵੀ ਆਪਾਂ ਤੋਂ ਬਿਨਾਂ ਆਪਣੇ ਕੁਝ ਸੱਜਣ ਮਿੱਤਰ ਭਰਾ ਖਰੜ ਤੋਂ ਵਿਸ਼ੇਸ਼ ਤੌਰ ਤੇ ਜਿਹੜੀ ਜਗ੍ਹਾ ਉਹਨੂੰ ਦੇਖਣ ਲਈ ਪਹੁੰਚੇ ਸੀ। ਤੁਹਾਡੀ ਵੀਡੀਓ ਸਕਰੀਨ ਤੇ ਆ। ਆਉਣਾ ਵੀ ਚਾਹੀਦਾ, ਆਉਣਾ ਵੀ ਬਣਦਾ। ਆਪਣੇ ਸਾਰੇ ਵਿਊਅਰਸ ਨੇ ਵੀ, ਸਬਸਕ੍ਰਾਈਬਰਸ ਨੇ ਆਪਣੇ। ਬੜਾ ਚੰਗਾ ਲੱਗਦਾ ਜਦ ਕਿਸੇ ਸਥਾਨ ਤੇ ਆਪਾਂ ਫਿਲਮਾ ਰਹੇ ਹੋਈਏ, ਉੱਥੇ ਆਪਾਂ ਨੂੰ ਆਪਣੇ ਚਾਹਣ ਵਾਲੇ ਜਾਂ ਦੇਖਣ ਵਾਲੇ ਸੱਜਣ ਮਿੱਤਰ ਮਿਲ ਜਾਂਦੇ ਆ। ਇਹ ਸਭ ਤੁਹਾਡੀ ਸਪੋਰਟ ਦੀ ਵਜ੍ਹਾ ਨਾਲ ਹੋ ਰਿਹਾ। ਜਿਵੇਂ ਵੀਡੀਓ ਦੇ ਪਿਛਲੇ ਭਾਗ 'ਚ ਆਪਾਂ ਦੇਖ ਰਹੇ ਸੀ, ਆਪਣੇ ਨਾ ਕੁਝ ਸੱਜਣ ਮਿੱਤਰ ਖਰੜ ਤੋਂ ਆਏ ਹੋਏ ਆ। ਬਾਈ ਜੀ ਉਹਨਾਂ ਦਾ ਆਪਣਾ ਮਿਊਜ਼ਿਕ ਚੈਨਲ ਵੀ ਆ, ਗਾਣੇ ਵੀ ਬਾਈ ਉਹ ਨਹੀਂ ਕਰ ਰਹੇ ਆ, ਇਨ ਫਿਊਚਰ ਵੀ ਆ ਰਹੇ ਆ। ਆਪਾਂ ਅੱਗੇ ਉਹਨਾਂ ਨਾਲ ਸਾਂਝ ਵੀ ਪਾਉਂਦੇ ਆ, ਉਹਨਾਂ ਦਾ ਧੰਨਵਾਦ ਵੀ ਕਰਨਾ। ਤੇ ਹੁਣ ਵੀਡੀਓ ਸਕਰੀਨ ਦੇ ਉੱਤੇ ਆਪਣੇ ਉਹੀ ਖਰੜ ਤੋਂ ਨੇ ਸੱਜਣ ਆਪਾਂ ਨੂੰ ਸਰਕਾਰੇ ਖਾਲਸਾ ਵਿਰਾਸਤੀ ਚੌਂਕੀ ਦੇ ਉੱਤੇ ਮਿਲੇ ਆ। ਬਾਈ ਜੀ ਉਹਨਾਂ ਦਾ ਇੱਕ ਗਾਣਾ ਵੀ ਆ ਰਿਹਾ, ਇਹਨਾਂ ਨੂੰ ਸ਼ੁਭੇਛਾਵਾਂ ਵੀ ਆਪਣੇ ਵੱਲੋਂ, ਬੈਸਟ ਵਿਸ਼ੇਸ। ਬਾਕੀ ਵੀਰ ਜੀ ਆਪਣੇ ਚੈਨਲ ਦਾ ਨਾਮ ਤੇ ਆਪਣੇ ਗਾਣੇ ਦਾ ਥੋੜਾ ਜੋ ਤੁਸੀਂ ਕਰ ਰਹੇ ਹੋ।
KBR music rehearsal अपने चैनल का नाम है सर।
ਠੀਕ ਹੈ ਜੀ।
बाकी जो सिंगिंग में हमारा नाम है, मेरा नाम दीप KBR है, ये हमारे साथ है, मेरे पार्टनर है। ये RK singer से है इनका।
ਠੀਕ ਹੈ ਜੀ। ਠੀਕ ਹੈ ਜੀ।
जी, हरियाणवी सॉन्ग आ रहा है अपना। जी।
ਠੀਕ ਹੈ ਜੀ। ਤੇ ਇਹ ਵੀਰ ਜੀ ਹੋਣੀ ਆਪਾਂ ਨੂੰ ਇੱਥੇ ਸਰਕਾਰੇ ਖਾਲਸਾ ਚੌਂਕੀ ਦੇ ਉੱਤੇ ਮਿਲੇ ਸੀਗੇ। ਵੀਰ ਜੀ ਉਹਨਾਂ ਦਾ ਬਹੁਤ ਧੰਨਵਾਦ, ਆਪਾਂ ਨੂੰ ਦੇਖਦੇ ਆ, ਫੋਲੋ ਵੀ ਕਰਦੇ ਆ। ਤੇ ਵੀਰ ਜੀ ਉਹਨਾਂ ਦਾ ਵੀ ਚੈਨਲ ਉਹਨਾਂ ਨੇ ਤੁਹਾਨੂੰ ਦੱਸਿਆ ਤੇ ਗਾਣੇ ਬਾਰੇ ਦੱਸਿਆ ਹਨਾ, ਜਰੂਰ ਫੋਲੋ ਕਰਿਓ ਤੇ ਸਪੋਰਟ ਕਰਿਓ। ਇਸ ਵੀਡੀਓ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਆ ਤੁਹਾਡੇ ਨਾਲ Maharaja Ranjit Singh Hill Park heritage street ਆ ਜਿਹੜੀ, ਉਹਦੀ ਸਾਂਝ ਤੁਹਾਡੇ ਤੱਕ ਪਾਉਣ ਦੀ ਤੇ ਇਸ ਵਿਰਾਸਤੀ ਚੌਂਕੀ ਨੂੰ ਤੁਹਾਡੇ ਤੱਕ ਸਾਂਝੀ ਕਰਨ ਲਈ। ਗਰਮੀ ਕਾਫੀ ਜ਼ਿਆਦਾ ਆ, ਪਰ ਮਨ ਦੇ ਵਿੱਚ ਇੱਕ ਤਾਂਘ ਰਹਿੰਦੀ ਆ ਕੋਈ ਚੰਗੀ ਨਵੀਂ ਤੇ ਰੋਚਕ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਨ ਦੀ।
ਤੁਸੀਂ ਵੀ ਘਰੇ ਬੈਠੇ ਬਿਠਾਏ ਮੇਰੇ ਨਾਲ ਇਹਨਾਂ ਇਤਿਹਾਸਿਕ ਤੇ ਹੋਰ ਜਿਹੜੀਆਂ ਦੇਖਣਯੋਗ ਜਗ੍ਹਾਵਾਂ, ਧਾਰਮਿਕ, ਸਮਾਜਿਕ, ਉਹਨਾਂ ਨੂੰ ਮੇਰੇ ਨਾਲ ਘੁੰਮ ਸਕਦੇ ਹੋ। ਤੁਸੀਂ ਸਿਰਫ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੀ ਰਾਏ ਕਮੈਂਟਾਂ 'ਚ ਜ਼ਰੂਰ ਦਿਓ। ਇੱਥੋਂ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਬਣੇ ਰਹੋ ਆਪਣੇ ਚੈਨਲ ਨਾਲ। ਹੋਰ ਨਵੇਂ ਤੇ ਰੋਚਕ ਵਿਸ਼ਿਆਂ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।